ਗਲੀ ਵਿੱਚ ਰੋੜ ਰਹੀ ਇਹ 85 ਸਾਲਾਂ ਦੀ ਬਜ਼ੁਰਗ ਔਰਤ ਆਪਣੇ ਹੀ ਘਰ ਦੇ ਬਾਹਰ ਪਿਛਲੇ 4 ਦਿਨ ਤੋਂ ਗਲੀ ਵਿੱਚ ਹੀ ਰਹਿ ਰਹੀ ਹੈ ਤਿੰਨ ਪੁੱਤਾਂ ਤੇ ਨੋਹਾਂ ਨੇ ਰਲ ਕੇ ਇਸ ਕਰਮਾ ਜਾਈ ਮਾਂ ਨੂੰ ਘਰ ਤੋਂ ਬਾਹਰ ਕੱਢ ਕੇ ਇਸ ਦੇ ਕਮਰੇ ਨੂੰ ਜਿੰਦਰਾ ਲਾ ਦਿੱਤਾ ਤਿੰਨ ਪੁੱਤਾਂ ਨੂੰ 9 ਮਹੀਨੇ ਢਿੱਡ ਵਿੱਚ ਰੱਖਿਆ ਲਾਡਾ ਨਾਲ ਪਾਲਿਆ ਪੜਾਇਆ ਤੇ ਵਿਆਹ ਵੀ ਕੀਤੇ ਤੇ ਹੁਣ ਇਨ੍ਹਾਂ ਹੀ ਕਲਯੁਗੀ ਪੁੱਤਾਂ ਨੇ ਆਪਣੀ ਹੀ ਮਾਂ ਨੂੰ ਘਰ ਵਾਲੀਆਂ ਪਿੱਛੇ ਲੱਗ ਕੇ ਘਰ ਤੋਂ ਬਾਹਰ ਕੱਢ ਦਿੱਤਾ ਇਸੇ ਨੂੰ ਤਾਂ ਕਲਯੁਗ ਕਹਿੰਦੇ ਹਨ ਇਹ ਤਸਵੀਰਾਂ ਗੁਰਦਾਸਪੁਰ ਦੇ ਕਹਨੂਵਾਲ ਪਿੰਡ ਦੀਆਂ ਹਨ ਮਾਂ ਨੂੰ ਰੱਬ ਦਾ ਰੂਪ ਕਿਹਾ ਗਿਆ ਹੈ ਪਰ ਇਸ ਮਾਂ ਦੀਆਂ ਅੱਖਾਂ ਦੇ ਹੰਝੂ ਕਲਯੁਗ ਦੀ ਗਵਾਹੀ ਭਰ ਰਹੇ ਹਨ ਅਜੀਹੇ ਪੁੱਤਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਮੈਂਟ ਵਿੱਚ ਜ਼ਰੂਰ ਦੱਸਿਓ ਮੀਡੀਆ ਦੇ ਨਾਲ ਪੁਲਿਸ ਵੀ ਪਹੁੰਚੀ ਤਾਂ ਪਿੰਡ ਦੇ ਮੋਤਬਰ ਬੰਦਿਆਂ ਨਾਲ ਰਲ ਕੇ ਫਿਲਹਾਲ ਇਸ ਅਪਾਗੀ ਮਾਂ ਨੂੰ ਘਰ ਵਿੱਚ ਵਾਰ ਦਿੱਤਾ ਗਿਆ ਇਹਨਾ ਬੰਦਾ ਬਣ ਕੇ ਪੁੱਤ ਪਾ ਲਈਆਂ ਧੀਆਂ ਪਾ ਰੀਆਂ ਵਿਆਹੀਆਂ ਕੋਈ ਸ਼ਾਮ ਨਹੀਂ ਅੱਜ ਮੈਂ ਕੱਖਾਂ ਜੀ ਰੋਲ ਗਈ ਅੱਜ ਮੈਂ ਕੱਖਾਂ ਜੀ ਪੁੱਤ ਰੋਲ ਗਈ ਆ ਮੈਂ ਕੱਖਾਂ ਜੀ ਰੋਲ ਗਈ ਮੈਂ ਕੀ ਕਰਾਂ 8 ਸਾਲ ਹੋ ਗਏ ਆ 8 ਸਾਲ ਹੋ ਗਏ ਮੈਂ ਤਾਂ ਕਹਿੰਦੀ ਨੂੰ ਮੈਂ ਨਾ ਟੱਕੇ ਨਹੀਂ ਖਾਦੇ ਮੇਰਾ ਬੰਦਾ ਕਹਿੰਦਾ ਇਹ ਤਾਂ ਦੁਕਾਨ ਨਾ ਛੱਡੀ ਮੈਂ ਦੁਕਾਨ ਕਰਦੀ ਰਹੀ ਮੈਂ ਫੇਕ ਮੇਟੀਆਂ ਪਾਉਂਦੀ ਰਹੀ ਆ ਮੈਂ ਆਪਣੀ ਰੋਟੀ ਕਾਂਦੀ ਰਹੀ ਆ ਇਹਨਾਂ ਕੋ ਖਾਣੇ ਆਪਣੀ ਰੋਟੀ ਨਹੀਂ ਦਿੰਦੇ ਨਹੀਂ ਦਿੰਦੀ ਇੱਕ ਬੋਤ ਮਾਂ ਨਹੀਂ ਪਾਲੀ ਜਾਣਦੀ ਸਾ ਮੇਰੇ ਮਿਲਣਾ ਚਾਹੀਦਾ ਹਾਂ ਰੋਟੀ ਪਾਣੀ ਮਿਲਣਾ ਚਾਹੀਦਾ ਦਾਲ ਨਹੀਂ ਰੋਟੀ ਪਾਣੀ ਦੇਣਗੇ ਮੈਂ ਆਪਣੇ ਬੰਤੀਆਂ ਵੀ ਤਾਂ 50 ਸਾਲ ਹੋ ਗਏ ਚ ਰੰਦਿਆਂ ਨੂੰ ਆਹ ਦੁਕਾਨਾਂ ਦਿੱਤੀਆਂ ਪੁੱਤ ਉਹਨੂੰ ਦਿੱਤੀ ਗਵਲੇ ਨੂੰ ਦਿੱਤੀ ਇਹਨੂੰ ਦਿੱਤੀ ਸਾਰੇ ਹੰਤੇ ਆਇਓ ਦੂਸ ਪਲਾ ਕੇ ਆਹ ਲਾ ਕੰਮ ਕਰ ਲਿਆ ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਕਰਤਾਰੀ ਹੋਣੀ ਹੈ ਵਰਨਾ ਬਹੁਤ ਬਾਦੀ ਬਹੁਤ ਕਰਤਾਰੀ ਹੋਗੀ ਤਿੰਨ ਬੱਚੇ ਦੋ ਕੁੜੀਆਂ ਹੁਣ ਚਾਰ ਦਿਨ ਹੋ ਗਏ ਮੈਂ ਇੱਥੇ ਬੈਠੀ ਮੈਂ ਨਹੀਂ ਬੂਆ ਖੋਲਿਆ ਕੰਦੇ ਵੀ ਵੇਚ ਦਿੱਤਾ ਹਾਂ ਅੱਛਾ ਆਹ ਚਾਰ ਦਿਨ ਹੋ ਗਏ ਤੇ ਮੇਰੇ ਨਾਲ ਕਸਾ ਤਾਂ ਚਾਰੀ ਆ ਨਾ ਮੇਰੇ ਮੇਰੇ ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਐ ਨਾ ਇਹ ਸਰਕਾਰੀ ਆ ਤੁਮ ਸਾਰੇ ਵਿਆਹ ਇਥੋ ਤੇ ਵਿਆਹਤੇ ਆ ਆਪਾਂ 50 ਜਨਨੇ ਦਿੱਤਾ ਪੁੱਤ گورਮਣ ਨੇ ਕਿੰਨੇ 50 ਸਾਲ ਤੋਂ ਵੱਧ ਦਿੱਤਾ ਕਾਨੂੰ ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ ਮੈਂ ਕਰਨੇ ਇਥੇ ਬੰਦ ਨਾ ਲਾਂਗੇ ਘਰੋਂ ਕੱਢਿਆ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ ਕਚਾਣਾਵ ਦਾ ਕਾਕਾ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ ਭਾਜੀ ਇਹਨਾਂ ਨੂੰ ਆਪਣੇ ਕੋਈ ਘਰਵਾੜੂ ਉਹ ਕਹਿੰਦੇ ਨਹੀਂ ਅਸੀਂ ਅੱਗੇ ਜਗਾ ਸੇਲ ਕਰਦੀ ਹੈ ਜਗਾ ਇਹ ਸੇਲ ਨਹੀਂ ਹੋ ਸਕਦੀ ਕਿਉਂਕਿ ਇਹ ਜਗਾ ਜਿਹੜੀ ਪੰਚਾਇਤ ਨੇ ਅੱਜ ਤੋਂ 50 ਸਾਲ ਪਹਿਲਾਂ ਪਲਾਟ ਦੇਤੇ ਤੇ ਇਹਨਾਂ ਮਾਤਾ ਹੁਣਾਂ ਦੇ ਘਰ ਵਾਲ ਦੇ ਨਾਂ ਤੇ ਪਲਾਟ ਆ ਮਸੰਤ ਸਿੰਘ ਦੇ ਨਾਂ ਤੇ ਤੇ ਬਾਕੀ ਇਹੀ ਆਈਗਾ ਪ੍ਰਸ਼ਾਸਨ ਅਕਿ ਮੰਗ ਕਰਦੇ ਆ ਮਾਤਾ ਨੂੰ ਅੰਦਰ ਵੜਿਆ ਜਾਏ ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਉਹਦੀਆਂ ਨੂਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ ਤੇ ਮੌਕੇ ਤੇ ਮੁਲਾਜ਼ਮ ਭੇਜੇ ਆ ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖਲਵਾ ਕੇ ਅੰਦਰਵਾੜਦਾ ਉਹਨਾਂ ਦਾ ਰਾਜੀ ਨਮਾ ਕਰਾਤਾ ਸੱਦੀ ਹੈ ਜਾਂ ਦੋਨੇ ਪਾਰਟੀਆਂ ਠਾਣੇ ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਦੱਸਾਂਗਾ